ਮਨਪ੍ਰੀਤ ਇਯਾਲੀ ਨੇ ਭਗਵੰਤ ਮਾਨ ਦੇ ਨਾਲ ਸਮਝੌਤਾ ਕਰ ਲਿਆ। ਕੀ ਭਗਵੰਤ ਮਾਨ ਦੇ ਨਾਲ ਮਨਪ੍ਰੀਤ ਸਿੰਘ ਇਯਾਲੀ ਦੀ ਡੀਲ ਡਨ ਹੋ ਚੁੱਕੀ ਹੈ? ਇਯਾਲੀ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਨੇ। ਕੀ ਇਲਜ਼ਾਮ ਲੱਗੇ ਨੇ, ਕਿਹਨੇ ਲਾਏ ਨੇ, ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਤੇ ਇਸ ਦੇ ਜਵਾਬ ਦੇ ਵਿੱਚ ਮਨਪ੍ਰੀਤ ਸਿੰਘ ਇਯਾਲੀ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। ਕੁੱਲ ਮਿਲਾ ਕੇ ਮਨਪ੍ਰੀਤ ਸਿੰਘ ਇਯਾਲੀ ਨੂੰ ਪੂਰੀ ਤਰ੍ਹਾਂ ਨਾਲ ਘੇਰਨ ਦੀ ਕੋਸ਼ਿਸ਼ ਹੋਈ ਹੈ। ਪੂਰੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਏ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਕੋਲ ਵੇਲੇ ਸਿਰ ਅੱਪੜਦੇ ਰਹਿਣ। ਪੰਜਾਬ ਦੇ ਵਿੱਚ ਅਕਾਲੀ ਦਲ ਦੇ ਦੋਵੇਂ ਧੜੇ ਹੁਣ ਨਿੱਜੀ ਕਿੱਚੜ ਸੁੱਟਣ ਤੇ ਆ ਚੁੱਕੇ ਨੇ। ਇੱਕ ਦੂਜੇ ਦੇ ਖਿਲਾਫ ਐਸੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਜਿਨ੍ਹਾਂ ਤੋਂ ਬਚਿਆ ਜਾ ਸਕਦਾ। ਕੱਲ੍ਹ ਮਨਪ੍ਰੀਤ ਸਿੰਘ ਇਯਾਲੀ, ਜੋ ਕਿ ਪੰਜ ਮੈਂਬਰੀ ਭਰਤੀ ਕਮੇਟੀ ਦੇ ਮੈਂਬਰ ਵੀ ਨੇ ਤੇ ਹਲਕਾ ਦਾਖਾ ਤੋਂ ਵਿਧਾਇਕ ਵੀ ਨੇ ਅਕਾਲੀ ਦਲ ਦੇ, ਉਹਨਾਂ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ। ਉਹਨਾਂ ਦੇ ਵੱਲੋਂ ਭਗਵੰਤ ਮਾਨ ਸਰਕਾਰ ਦੇ ਨਾਲ ਡੀਲ ਕਰਨ ਦੇ, ਸਮਝੌਤਾ ਕਰਨ ਦੇ, ਆਪਣੇ ਆਪ ਨੂੰ ਬਚਾਉਣ ਦੇ ਇਲਜ਼ਾਮ ਲਾਏ ਗਏ। ਦਰਅਸਲ ਮਾਮਲਾ ਲੈਂਡ ਪੂਲਿੰਗ ਨਾਲ ਜੁੜਿਆ ਹੋਇਆ ਚੱਲ ਰਿਹਾ ਤੇ ਮਨਪ੍ਰੀਤ ਸਿੰਘ ਇਯਾਲੀ ਖੁਦ ਇਸ ਮਾਮਲੇ ਦੇ ਵਿੱਚ ਨੇ, ਇਸ ਨੀਤੀ ਦਾ ਵਿਰੋਧ ਕਰ ਰਹੇ ਨੇ ਤੇ ਉਹਨਾਂ ਤੇ ਇਲਜ਼ਾਮ ਇਹ ਲੱਗ ਰਹੇ ਨੇ ਕਿ ਉਹ ਇਸ ਨੀਤੀ ਦੇ ਉੱਤੇ ਚੁੱਪ ਵੱਟ ਚੁੱਕੇ ਨੇ। ਅਕਾਲੀ ਦਲ ਦਾ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ, ਉਹ ਕਈ ਦਿਨਾਂ ਤੋਂ ਇਸ ਚੀਜ਼ ਦਾ ਪ੍ਰੋਪੇਗੈਂਡਾ ਜਿਹੜਾ ਉਹ ਕਰ ਰਿਹਾ, ਪਰ ਇਹਦੇ ਤੱਥ ਕੀ ਨੇ ਇਹ ਅੱਗੇ ਜਾ ਕੇ ਆਪਾਂ ਵਿਚਾਰ ਕਰਦੇ ਹਾਂ, ਡਿਸਕਸ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ ਅਕਾਲੀ ਦਲ ਦੇ ਬੁਲਾਰੇ ਤੇ ਸੁਖਬੀਰ ਦੀ ਕਿਚਨ ਕੈਬਨਿਟ ਦੇ ਅਹਿਮ ਵਿਅਕਤੀ ਪਰਮਬੰਸ ਸਿੰਘ ਬੰਟੀ ਰੋਮਾਣਾ। ਬੰਟੀ ਰੋਮਾਣਾ ਇਲਜ਼ਾਮ ਲਾਉਂਦੇ ਨੇ ਮਨਪ੍ਰੀਤ ਸਿੰਘ ਇਯਾਲੀ ਦੇ ਉੱਤੇ ਕਿ ਮਨਪ੍ਰੀਤ ਸਿੰਘ ਇਯਾਲੀ ਨੇ ਸਰਕਾਰ ਦੇ ਨਾਲ ਡੀਲ ਕਰਕੇ, ਸਮਝੌਤਾ ਕਰਕੇ ਆਪਣੀ ਜ਼ਮੀਨ ਲੈਂਡ ਪੂਲਿੰਗ ਨੀਤੀ ਚੋਂ ਬਾਹਰ ਕਢਾ ਲਈ, ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਉਣ ਹੀ ਨਹੀਂ ਦਿੱਤੀ ਤਾਂ ਜੋ ਉਹਨਾਂ ਦਾ ਫਾਇਦਾ ਹੋ ਸਕੇ। ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਆਪਣੀਆਂ ਨਜਾਇਜ਼ ਕਲੋਨੀਆਂ ਦੇ ਲਈ ਨਜਾਇਜ਼ ਰਿਆਇਤਾਂ ਲਈਆਂ ਗਈਆਂ। ਪਰਮਬੰਸ ਸਿੰਘ ਬੰਟੀ ਰੋਮਾਣਾ ਦੀ ਮੈਂ ਤੁਹਾਨੂੰ ਵੀਡੀਓ ਸੁਣਾਉਣੀ ਤਾਂ ਚਾਹੁੰਦਾ, ਪਰ ਕਿਉਂਕਿ ਮੈਂ ਮਨਪ੍ਰੀਤ ਸਿੰਘ ਇਯਾਲੀ ਵੀ ਸੁਣਾਉਣੇ ਨੇ, ਇਸ ਕਰਕੇ ਮੈਂ ਸਿਰਫ ਉਹ ਤੁਹਾਨੂੰ ਬੋਲ ਕੇ ਦੱਸਦਾ ਕਿ ਬੰਟੀ ਰੋਮਾਣਾ ਨੇ ਕੀ ਕੀ ਇਲਜ਼ਾਮ ਲਾਏ ਨੇ। ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ 'ਚੋਂ ਆਪਣੀ ਜ਼ਮੀਨ ਕਢਵਾਉਣ ਸੰਬੰਧੀ ਅਕਾਲੀ ਦਲ ਦੇ ਸੀਨੀਅਰ ਆਗੂ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਇੱਕ ਪੱਤਰਕਾਰ ਮਿਲਣੀ ਦੇ ਦੌਰਾਨ ਦੋਸ਼ ਲਾਉਂਦਿਆਂ ਚੁਣੌਤੀ ਦਿੱਤੀ ਕਿ ਉਹ ਇਹ ਗੱਲ, ਯਾਨੀ ਕਿ ਮਨਪ੍ਰੀਤ ਸਿੰਘ ਇਸ ਗੱਲ ਦਾ ਖੰਡਨ ਕਰਨ ਕਿ ਉਹਨਾਂ ਨੇ ਆਪਣੀ ਜ਼ਮੀਨ ਲੈਂਡ ਪੂਲਿੰਗ ਨੀਤੀ ਚੋਂ ਨਹੀਂ ਕਢਵਾਈ, ਜਦੋਂ ਕਿ ਉਹਨਾਂ ਦੀ ਜ਼ਮੀਨ ਦੇ ਨਾਲ ਲੱਗਦੀ ਜ਼ਮੀਨ ਗਰੀਬ ਕਿਸਾਨਾਂ ਦੀ ਹੈ, ਜਿਸ ਨੂੰ ਅਕਵਾਇਰ ਕਰਨ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ।
ਰੋਮਾਣਾ ਨੇ ਦਸਤਾਵੇਜ਼ ਜਾਰੀ ਕੀਤੇ ਨੇ ਤੇ ਦਾਅਵਾ ਕੀਤਾ ਕਿ ਇਯਾਲੀ ਆਮ ਆਦਮੀ ਪਾਰਟੀ ਸਰਕਾਰ ਤੋਂ ਆਪਣੀ ਨਜਾਇਜ਼ ਜ਼ਮੀਨ, ਨਜਾਇਜ਼ ਕਲੋਨੀ ਲਈ ਵੀ ਨਜਾਇਜ਼ ਸਰਕਾਰੀ ਰਿਆਇਤਾਂ ਵੀ ਲਈਆਂ ਨੇ। ਉਹਨਾਂ ਮਨਪ੍ਰੀਤ ਸਿੰਘ ਇਯਾਲੀ ਨੇ ਆਪ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਤੇ ਬਿਲਕੁਲ ਚੁੱਪੀ ਵੱਟੀ ਹੋਈ ਹੈ। ਇਹ ਇਲਜ਼ਾਮ ਵੀ ਬੰਟੀ ਰੋਮਾਣਾ ਨੇ ਲਾਏ, ਜਦੋਂ ਕਿ ਸਰਕਾਰ ਇਕੱਲੇ ਲੁਧਿਆਣਾ ਵਿੱਚ 24,000 ਏਕੜ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੀ ਹੈ। ਰੋਮਾਣਾ ਨੇ ਦੋਸ਼ ਲਾਇਆ ਕਿ ਉਹਨਾਂ ਦੀ ਚੁੱਪੀ ਕਰਕੇ ਹੀ ਸਰਕਾਰ ਨੇ ਇਯਾਲੀ ਨੂੰ ਐਡਜਸਟ ਕੀਤਾ ਹੈ। ਇਹ ਇਲਜ਼ਾਮ ਬੜੇ ਗੰਭੀਰ ਨੇ। ਇਹਨਾਂ ਇਲਜ਼ਾਮਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰੀਏ ਤਾਂ ਫਿਰ ਇਹ ਤਾਂ ਆਪਣੇ ਲੋਕਾਂ ਨਾਲ ਤੇ ਆਪਣੇ ਹਲਕੇ ਦੇ ਲੋਕਾਂ ਨਾਲ ਧੋਖਾ ਹੋਇਆ। ਇਹਦਾ ਮਤਲਬ ਕਿ ਮਨਪ੍ਰੀਤ ਸਿੰਘ ਇਯਾਲੀ ਧੋਖਾ ਕਰ ਰਹੇ ਸੀ? ਕਿ ਮਨਪ੍ਰੀਤ ਸਿੰਘ ਇਯਾਲੀ ਆਪਣੇ ਨਿੱਜੀ ਹਿੱਤਾਂ ਨੂੰ ਪਹਿਲਾਂ ਰੱਖ ਕੇ ਲੋਕ ਹਿੱਤਾਂ ਨੂੰ ਤਿਆਗ ਰਹੇ ਸੀ? ਇਹ ਇੱਕ ਵੱਡਾ ਸਵਾਲ ਹੈ। ਹੁਣ ਇਸ ਸਵਾਲ ਦਾ ਜਵਾਬ ਖੁਦ ਮਨਪ੍ਰੀਤ ਸਿੰਘ ਇਯਾਲੀ ਨੇ ਦਿੱਤਾ ਹੈ। ਉਹਨਾਂ ਨੇ ਕੱਲੀ ਕੱਲੀ ਗੱਲ, ਕੱਲਾ ਕੱਲਾ ਜਵਾਬ ਅੰਕੜਿਆਂ ਦੇ ਨਾਲ, ਤੱਥਾਂ ਦੇ ਨਾਲ ਸਾਹਮਣੇ ਰੱਖਿਆ ਹੈ। ਮਨਪ੍ਰੀਤ ਸਿੰਘ ਇਯਾਲੀ ਨੇ ਕਿਹਾ ਕਿ ਉਹਨਾਂ ਨੇ ਜਾਣੀ ਕਿ ਸਾਰਾ ਡਾਟਾ ਦਿਖਾਇਆ ਕਿ ਜਿਹੜੀ ਗੱਲ ਬੰਟੀ ਰੋਮਾਣਾ ਕਹਿੰਦੇ ਆ ਪ੍ਰੈਸ ਕਾਨਫਰੰਸ 'ਚ, ਉਹਦਾ ਆ ਜਵਾਬ ਹੈ, ਉਹਦਾ ਆ ਜਵਾਬ ਹੈ। ਉਹ ਤੁਸੀਂ ਮਨਪ੍ਰੀਤ ਸਿੰਘ ਇਯਾਲੀ ਦੇ ਮੂੰਹੋਂ ਖੁਦ ਸੁਣ ਲਓ।
ਮੇਰੇ ਤੇ ਜਿਹੜੇ ਦੋਸ਼ ਲਾਏ ਗਏ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਇੱਕ ਨੇੜਲੇ ਸਾਥੀ ਵੱਲੋਂ, ਲਵਾਏ ਤਾਂ ਉਹਨਾਂ ਵੱਲੋਂ ਹੀ ਗਏ ਨੇ। ਸੋ ਉਹਦੇ ਮੈਂ ਜਵਾਬ ਦੇਣਾ ਚਾਹੁੰਦਾ ਇਹ ਕਿਉਂ ਗੱਲਾਂ ਹੋ ਰਹੀਆਂ ਨੇ, ਕਿਉਂਕਿ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮਾ ਜਾਰੀ ਹੋਇਆ ਸੀ, ਉਹਦੇ ਵਿੱਚ ਕਮੇਟੀ ਦੇ ਵਿੱਚ ਦਾਸ ਦਾ ਵੀ ਨਾਮ ਸੀਗਾ। ਅਤੇ ਇੱਕ ਸਿੱਖ ਆ ਜਿਹੜਾ ਸੱਚਾ ਸਿੱਖ, ਕੋਈ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਪਾਸੇ ਨਹੀਂ ਜਾ ਸਕਦਾ। ਸੋ ਜੋ ਹੁਕਮਨਾਮਾ ਹੋਇਆ, ਆਦੇਸ਼ ਹੋਏ, ਉਹਦੇ ਤੇ ਅਸੀਂ ਪਹਿਰਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਭਰਤੀ ਦਾ ਕੰਮ ਕੀਤਾ ਅਤੇ ਸਾਡੀ ਜਿਹੜੀ ਸੇਵਾ ਲੱਗੀ ਸੀ, ਸਾਡੀ ਕੋਸ਼ਿਸ਼ ਸੀ ਕਿ ਅਸੀਂ ਸਾਰੇ ਅਕਾਲੀ ਦਲ ਨੂੰ ਇਕਜੁੱਟ ਕਰੀਏ, ਲੇਕਿਨ ਉਹਨਾਂ ਨੂੰ ਨਹੀਂ ਮਨਜ਼ੂਰ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਗੀ ਹੋ ਕੇ ਉਹਨਾਂ ਨੇ ਆਪਣੀ ਭਰਤੀ ਕੀਤੀ, ਹੁਕਮਨਾਮੇ ਨੂੰ ਨਹੀਂ ਮੰਨਿਆ। ਤੇ ਅਸੀਂ ਅੱਜ ਵੀ ਕੋਸ਼ਿਸ਼ ਕਰਦੇ ਰਹੇ ਹਾਂ, ਹੁਣ ਤੱਕ ਵੀ ਤੇ 11 ਤੱਕ ਵੀ ਸਾਡੀ ਕੋਸ਼ਿਸ਼ ਹੋਊ, ਜੋ ਸਾਨੂੰ ਆਦੇਸ਼ ਹੋਇਆ ਵੀ ਸਾਰੇ ਚੁੱਲ੍ਹੇ ਸਮੇਟ ਕੇ ਇੱਕ ਜਗ੍ਹਾ ਇਕੱਠੇ ਕਰਨਾ, ਅਸੀਂ ਉਹ 'ਚ ਕਾਮਯਾਬ ਹੋਈਏ ਚਾਹੇ ਨਾ ਹੋਈਏ। ਮੇਰਾ ਕੋਈ ਸਵਾਰਥ ਨਹੀਂ, ਨਾ ਪਹਿਲਾਂ ਸੀ ਨਾ ਹੁਣ। ਪੂਰੀ ਇਮਾਨਦਾਰੀ ਨਾਲ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਿਆ, ਲੇਕਿਨ ਇਹਨਾਂ ਦੇ ਉਹ ਹੁਕਮ ਨੂੰ ਮੰਨਣ ਦੀ ਬਜਾਏ ਹੁਣ ਮੈਨੂੰ ਬਦਨਾਮ ਕਰਨ ਲਈ ਤੁਰੇ ਨੇ। ਸੋ ਦੇਖੋ, ਮੈਨੂੰ ਬਦਨਾਮ ਕਰਕੇ ਕੁਝ ਨਹੀਂ ਹੋਣਾ, ਗੱਲ ਅਕਾਲ ਤਖਤ ਸਾਹਿਬ ਦੀ ਹੀ ਮੰਨਣੀ ਪੈਣੀ ਆ। ਸੋ ਮੈਂ ਗੱਲ ਸ਼ੁਰੂ ਕਰੂੰਗਾ, ਹਰ ਗੱਲ ਦਾ ਜਵਾਬ ਦਵਾਂਗੇ ਲੈਂਡ ਪੂਲਿੰਗ ਪਾਲਿਸੀ ਤੋਂ, ਜਿਹੜੀ ਇਹ ਸਰਕਾਰ ਨੇ ਲਿਆਂਦੀ ਆ, ਜਿਹਦਾ ਡਟ ਕੇ ਸਾਰੇ ਕਿਸਾਨ ਵਿਰੋਧ ਕਰ ਰਹੇ ਨੇ ਤੇ ਮੇਰੇ ਹਲਕੇ ਦੀ ਵੀ ਬਹੁਤ ਜ਼ਿਆਦਾ ਜ਼ਮੀਨ ਆ ਰਹੀ ਆ ਤੇ ਅਸੀਂ ਡਟ ਕੇ ਕਿਸਾਨਾਂ ਦੇ ਨਾਲ ਖੜੇ ਆ।
ਇਹਦੇ ਖਿਲਾਫ ਸਭ ਤੋਂ ਪਹਿਲਾਂ ਸਟੇਟਮੈਂਟ ਮੈਂ ਦਿੱਤੀ, ਧਰਨੇ ਦੇ ਵਿੱਚ ਵੀ ਸਭ ਤੋਂ ਪਹਿਲਾਂ ਅਸੀਂ ਗਏ, ਕੱਲ੍ਹ ਵੀ ਧਰਨੇ ਦੇ ਵਿੱਚ ਅਸੀਂ ਹਾਜ਼ਰੀ ਲਾਈ ਆ ਅਤੇ ਵਿਧਾਨ ਸਭਾ ਦੇ ਵਿੱਚ ਵੀ ਮੇਰੇ ਤੋਂ ਬਿਨਾਂ ਕੋਈ ਵੀ ਐਮਐਲਏ ਇਸ ਪਾਲਿਸੀ ਦੇ ਵਿਰੋਧ ਦੇ ਵਿੱਚ ਨਹੀਂ ਬੋਲਿਆ। ਹਾਲਾਂਕਿ ਜ਼ੀਰੋ ਆਵਰ ਨਹੀਂ ਸੀ, ਲੇਕਿਨ ਫਿਰ ਵੀ ਮੈਂ ਇਹਦੇ ਤੇ ਬੋਲਿਆ, ਜਿਹੜਾ ਮੇਰਾ ਫਰਜ਼ ਬਣਦਾ ਸੀਗਾ। ਠੀਕ ਆ, ਮੇਰੀ ਇੱਕ ਸੋਚ ਆ, ਮੈਂ ਨਿੱਜੀ ਟਿੱਪਣੀ ਕਿਸੇ ਤੇ ਨਹੀਂ ਕਰਦਾ, ਨਾ ਮੈਂ ਕਰਨੀ ਆ, ਨਾ ਮੈਂ ਕਿਸੇ ਸ਼ਾਨ ਦੇ ਖਿਲਾਫ ਨਿੱਜੀ ਬੋਲਣਾ। ਜਿਹਨੇ ਮੇਰੇ ਖਿਲਾਫ ਜੋ ਬੋਲਣਾ, ਭੰਡੀ ਪ੍ਰਚਾਰ ਕਰਨਾ, ਕਰੀ ਜਾਓ। ਤੇ ਨਾ ਕਿਸੇ ਤੋਂ ਡਰਦੇ ਆ, ਨਾ ਕੋਈ ਡਰਾ ਸਕਦਾ ਵਾ, ਨਾ ਕੋਈ ਪਰਵਾਹ ਵਾ, ਨਾ ਪਰਚਿਆਂ ਤੋਂ ਡਰਦੇ ਆ। ਮੈਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰੂੰ। ਸਭ ਤੋਂ ਪਹਿਲਾਂ ਜਿਹੜੀ ਗੱਲ ਕੀਤੀ ਗਈ ਆ ਬਈ ਇੱਕ ਦੋ ਮਸਤੀਲਾਂ ਦਾ ਜਿਹੜਾ ਇਹਨਾਂ ਨੇ ਆਗੂ ਨੇ, ਮੈਂ ਵੀਡੀਓ ਵੀ ਸੁਣਾ ਦਿੰਦਾ। ਇੱਕ ਤਾਂ ਗੱਲ ਕੀਤੀ ਗਈ ਆ ਵੀ ਜਿਹੜੀਆਂ ਮੇਰੀਆਂ ਜ਼ਮੀਨਾਂ ਛੱਡ ਦਿੱਤੀਆਂ ਗਈਆਂ ਤੇ ਦੂਜੀਆਂ ਕਿਸਾਨਾਂ ਦੀਆਂ ਲੈ ਲਈਆਂ ਗਈਆਂ। ਸਭ ਤੋਂ ਪਹਿਲਾਂ ਤਾਂ ਗੱਲ ਕੀਤੀ ਆ 70 ਮਸਤੀਲ ਦੀ ਤੇ 63 ਮਸਤੀਲ ਦੀ। ਸੋ ਇਹ ਦੋਸ਼ ਲਾਏ ਗਏ ਨੇ, ਮੈਂ ਤੁਹਾਨੂੰ ਹੁਣੇ ਹੀ ਸੁਣਾਉਣਾ ਚਾਹੁੰਦਾ।
ਲੀਗਲ ਪਾਰਸਲ ਕੰਟੀਨਿਊਟੀ ਕਿਉਂ ਤੋੜੀ? ਡਿਵੈਲਪਡ ਕਾਲੋਨੀ, ਰੈਜ਼ੀਡੈਂਸ਼ੀਅਲ ਕਾਲੋਨੀ, ਉਹਦੇ ਨਾਲ ਲੱਗਦੀ ਜ਼ਮੀਨ ਤੁਸੀਂ ਛੱਡਤੀ ਤੇ ਆ ਜਿਹੜੀ ਨੀਲੇ ਵਾਲੀ ਹੈ, ਇਹ ਐਕਵਾਇਰ ਕਰ ਲਈ ਸਾਰੀ। ਇਹਦਾ ਕਾਰਨ ਤਾਂ ਦੱਸ ਦਿਓ ਕੀ ਹੈ?
ਸੋ ਜਿਹੜੀ 63 ਆ ਜਿਹੜੀ ਗੱਲ ਕੀਤੀ ਗਈ ਆ ਮਸਤੀਲਾਂ ਦੋਨਾਂ ਦੀ, ਇਹ ਜ਼ਮੀਨਾਂ ਅਪਰੂਵਡ ਕਾਲੋਨੀ ਦੇ ਵਿੱਚ ਨੇ, ਜਿਹਦੇ ਆ ਲਾਇਸੈਂਸ ਮੇਰੇ ਕੋਲ ਪਏ ਨੇ ਅਤੇ ਰੇਰਾ ਨੰਬਰ ਵੀ ਇਹਨਾਂ ਦੇ ਆਏ ਹੋਏ ਨੇ। ਆਹ ਲਾਇਸੈਂਸ ਨੇ ਇਹ ਕਾਲੋਨੀ ਦੇ, ਇਹਦੇ ਰੇਰਾ ਨੰਬਰ ਵੀ ਆਏ ਆ। ਹੁਣ ਅਪਰੂਵਡ ਨੂੰ ਤਾਂ ਉਹਦੇ ਵਿੱਚ ਨਹੀਂ ਲਿਆ ਜਾ ਸਕਦਾ। ਇੱਕ ਹੋਰ ਗੱਲ ਕੀਤੀ ਗਈ ਆ, ਦੋ ਮਸਤੀਲਾਂ ਨੇ ਜਿਹੜੀਆਂ 71 ਨੰਬਰ ਮਸਤੀਲ ਤੇ 8 ਨੰਬਰ ਮਸਤੀਲ, ਇਹਦੀਆਂ ਫਰਦਾਂ ਪਈਆਂ ਨੇ। ਆਹ ਦੇਖ ਲਓ ਤੁਸੀਂ ਵੀ ਇਹ ਕਿਹਦੀਆਂ ਜ਼ਮੀਨਾਂ ਨੇ। ਇਹ ਸਾਰੀਆਂ ਫਰਦਾਂ ਨੇ, ਵੀ ਮੇਰੀ ਜ਼ਮੀਨ ਹੈ ਕੋਈ? ਜਿਹੜੀਆਂ ਛੱਡੀਆਂ ਹੋਈਆਂ ਨੇ, ਮੇਰੀਆਂ ਜ਼ਮੀਨਾਂ ਨੇ। ਦੇਖੋ, ਆਹ ਸਾਰੀਆਂ ਫਰਦਾਂ 71, ਆਹ 71 ਮਸਤੀਲ ਦੇ ਨੰਬਰ ਨੇ ਸਾਰੇ। ਇਹ ਜਿਹੜੇ ਮਾਲਕ ਨੇ ਇਹਦੇ ਵਿੱਚ ਨਪਿੰਦਰ ਸਿੰਘ ਪੁੱਤਰ ਜਗਤਾਰ ਸਿੰਘ, ਨਵਜੀਤ ਸਿੰਘ ਪੁੱਤਰ ਨਪਿੰਦਰ ਸਿੰਘ, ਕਰਮਜੀਤ ਕੌਰ ਪਤਨੀ ਨਪਿੰਦਰ ਸਿੰਘ, ਉਹਨਾਂ ਦੇ ਮਸਤੀਲ ਹੈਗੀ ਆ। ਇਹ 71 ਦੇ ਨੰਬਰ ਨੇ ਤੇ 4, 5, 6, 7 ਜੋ ਵੀ ਇਹ ਲਾਏ ਗਏ ਦੋਸ਼ ਵੀ ਆਹ ਇਹਨਾਂ ਦੀ ਜ਼ਮੀਨ ਆ। ਉਸ ਤੋਂ ਬਾਅਦ ਆ ਗਈ ਮਸਤੀਲ ਨੰਬਰ, ਆ ਵੀ 71 ਦੇ ਨੇ, 15, 16, 17, ਇਹਦੇ ਮਾਲਕ ਆ ਕੁਲਵਿੰਦਰ ਸਿੰਘ ਉਰਫ ਪਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ। ਇਹ ਸਾਰੇ 71 ਦੇ ਨੇ। ਤੇ ਉਸ ਤੋਂ ਬਾਅਦ ਆ ਜਾਓ ਮਸਤੀਲ ਅਗਲੀ ਜਿਹੜੀ ਆ ਗਈ 8 ਨੰਬਰ, ਉਹ ਵੀ ਜਿਹੜੀ ਇਹਦੀ ਮਾਲਕੀ ਆ, ਉਹ ਸਾਡੀ ਨਹੀਂ ਹੈਗੀ। ਜਿਹੜਾ ਜਾ ਕੇ ਮੀਡੀਆ ਜਿੱਥੇ ਮਰਜ਼ੀ ਜਾ ਕੇ ਉਹਦੀ ਪੜਤਾਲ ਕਰ ਸਕਦਾ ਵਾ। ਪਹਿਲਾਂ ਤਾਂ ਇਹਦੇ ਬਾਰੇ ਮੈਂ ਕਲੀਅਰ ਕਰ ਦਿਆਂ 71 ਤੇ ਦੂਜੀ ਮਸਤੀਲ ਦਾ। ਹੁਣ ਜਿਹੜੀ ਲੈਂਡ ਪੂਲਿੰਗ ਦੇ ਵਿੱਚ ਜਿਹੜੀ ਮੇਰੀ ਜ਼ਮੀਨ ਆਈ ਆ ਬੀਰਮੀ ਪਿੰਡ ਦੇ ਵਿੱਚ, ਸਭ ਤੋਂ ਵੱਧ ਜ਼ਮੀਨ ਮੇਰੀ ਆਈ ਆ। ਤਕਰੀਬਨ 70 ਏਕੜ ਲੈਂਡ ਇਹਦੇ ਵਿੱਚ ਆ ਰਹੀ ਆ ਬੀਰਮੀ ਪਿੰਡ ਦੇ ਵਿੱਚ। 13 ਏਕੜ ਜ਼ਮੀਨ ਮੇਰੀ ਦਾਖੇ ਪਿੰਡ ਦੇ ਵਿੱਚ ਆ ਰਹੀ ਆ ਤੇ 69 ਕਿੱਲੇ ਜਿਹੜੀ ਕੈਲਪੁਰ ਦੇ ਵਿੱਚ ਆ ਰਹੀ ਆ। ਸੋ ਤਕਰੀਬਨ 150 ਏਕੜ ਤੋਂ ਵੱਧ ਲੈਂਡ ਆ ਜਿਹੜੀ ਇਸ ਲੈਂਡ ਪੂਲਿੰਗ ਸਕੀਮ ਦੇ ਵਿੱਚ ਇਕੱਲੀ ਮੇਰੀ, ਸਾਡੇ ਪਰਿਵਾਰ ਦੀ ਆ ਰਹੀ ਆ। ਸੋ ਇਹ ਕਹਿੰਦੇ ਵੀ ਸਰਕਾਰ ਤੋਂ ਵੀ ਫਾਇਦਾ ਲੈ ਲਿਆ। ਸੋ ਇਹਦੇ ਨਾਲ ਮੈਂ ਹੋਰ ਦੱਸਣਾ ਚਾਹੁੰਦਾ ਕਿ ਇਹਦੇ ਵਿੱਚੋਂ ਇੱਕ ਲਾਇਸੈਂਸ ਅਪਲਾਈ ਹੋਇਆ ਸੀਗਾ ਸਾਡਾ ਨੋਟੀਫਿਕੇਸ਼ਨ ਤੋਂ ਪਹਿਲਾਂ। ਉਹ ਲਾਇਸੈਂਸ ਅਪਲਾਈ ਹੋਇਆ 58.3 ਏਕੜ ਦਾ। 9/5 ਨੂੰ ਅਪਲਾਈ ਹੁੰਦਾ, ਉਸ ਤੋਂ ਨੋਟੀਫਿਕੇਸ਼ਨ ਬਾਅਦ ਦੇ ਵਿੱਚ ਹੁੰਦਾ, ਲੇਕਿਨ ਇਹਨਾਂ ਨੇ ਉਹ ਵੀ ਲਾਇਸੈਂਸ ਮੇਰਾ ਕੈਂਸਲ ਕਰ ਦਿੱਤਾ। ਆਹ ਉਹਦੀ ਕੈਂਸਲ ਦੀ ਰਿਪੋਰਟ ਆ। ਅਨੰਤਾ ਪਾਰਕਸ ਦੇ ਨਾਮ ਤੇ ਸੀਗਾ ਇਹ, ਵੀ ਪ੍ਰਪੋਜ਼ਡ ਕਲੋਨੀ ਵਿਕਸਿਤ ਕੀਤੀ ਜਾਣ ਵਾਲੀਆਂ ਅਰਬਨ ਅਸਟੇਟਾਂ ਦੇ ਜ਼ੋਨ ਨੰਬਰ 2 ਦਾ ਹਿੱਸਾ ਬਣਦੀ ਹੈ ਤੇ ਇਸ ਕਰਕੇ ਆਪ ਜੀ ਦੀ ਐਪਲੀਕੇਸ਼ਨ ਵਿਚਾਰੀ ਨਹੀਂ ਜਾ ਸਕਦੀ। ਜਿਹੜੀ ਨੋਟੀਫਿਕੇਸ਼ਨ ਤੋਂ ਪਹਿਲਾਂ ਤਕਰੀਬਨ 58.5 ਕਿੱਲੇ ਜ਼ਮੀਨ ਦੇ ਸੀ ਜਿਹੜੇ, ਜਿਹੜਾ ਇਹਦਾ ਮੇਰੇ ਕੋਲ ਹੁਣੇ ਮੈਂ ਨਕਸ਼ਾ ਵੀ ਦਿਖਾਉਣਾ ਤੁਹਾਨੂੰ। ਸੋ ਆਹ ਇਹਦਾ ਨਕਸ਼ਾ ਸੀਗਾ ਸਾਰਾ, ਇਹ ਕੈਂਸਲ ਕਰ ਦਿੱਤੀ ਗਈ ਆ ਜਿਹੜੀ ਨੋਟੀਫਿਕੇਸ਼ਨ ਤੋਂ ਪਹਿਲਾਂ ਦਾ ਜਿਹੜਾ। ਤੇ ਇਹਦੇ ਨੰਬਰ ਸਾਰੇ ਜਿਹੜੇ ਆ, ਜਿਹੜੀ ਇਹਨਾਂ ਨੇ ਅਖਬਾਰ ਦੇ ਵਿੱਚ ਦਿੱਤਾ, ਇਹ ਸਾਰੇ ਮੇਰੇ ਨੰਬਰ ਜ਼ਮੀਨ ਦੇ ਆਏ ਹੋਏ ਨੇ। ਆਹ ਜਿਹੜੇ ਹਰੇ ਦੇ ਵਿੱਚ ਨੇ ਸਾਰੇ, ਇਹ ਮੇਰੀ ਜ਼ਮੀਨ ਦੇ ਨੰਬਰ ਨੇ। ਸੋ ਕਹਿਣ ਤੋਂ ਭਾਵ ਕਿ ਕੈਮਰੇ ਤੇ ਬਹਿ ਕੇ ਜੋ ਮਰਜ਼ੀ ਝੂਠ ਤੂਫਾਨ ਬੋਲੀ ਜਾਓ, ਇਹ ਗੱਲਾਂ ਨਾਲ ਫਰਕ ਕੁਝ ਨਹੀਂ ਪੈਣਾ ਹੈਗਾ। ਅਖੀਰ ਸੱਚ ਦੀ ਜਿੱਤ ਹੋਣੀ ਆ। ਸੋ ਸਭ ਤੋਂ ਵੱਧ ਜ਼ਮੀਨ ਆ ਰਹੀ ਆ ਤੇ ਅਸੀਂ ਡਟ ਕੇ ਇਹਦਾ, ਮੈਂ ਇਸ ਕਰਕੇ ਨਹੀਂ ਹੁਣ ਤੱਕ ਬੋਲਿਆ ਵੀ ਅਗਲਾ ਕਹਿੰਦਾ ਆਪਦੀ ਜ਼ਮੀਨ ਕਰਕੇ ਰੌਲਾ ਪਾਉਂਦਾ, ਪਤਾ ਨਹੀਂ। ਸਾਨੂੰ ਕੋਈ ਪਰਵਾਹ ਨਹੀਂ, ਇੱਕ ਆਮ ਕਿਸਾਨ ਦੀ ਜ਼ਮੀਨ ਬਚਣੀ ਚਾਹੀਦੀ ਆ। ਨਾਲੇ ਜਿਹੜੀਆਂ ਜ਼ਮੀਨਾਂ ਨੇ, ਜਿਹੜੀ ਅਨੰਤਾ ਦੀ ਮੈਂ ਹੁਣ ਗੱਲ ਕਰੂੰਗਾ, ਜਿਹੜੀ ਅਸੀਂ 2004 ਦੀ ਜਿਹੜੀ ਜ਼ਮੀਨ ਖਰੀਦੀ ਹੋਈ ਆ, ਇੱਥੇ ਮੇਰੇ ਕੋਲ ਰਜਿਸਟਰੀਆਂ ਪਈਆਂ ਨੇ। 2002, 3, 4 ਦੀ ਜਿਹੜੀ ਇਹ ਜ਼ਮੀਨ ਖਰੀਦੀ ਹੋਈ ਆ, ਰਜਿਸਟਰੀਆਂ ਪਈਆਂ ਨੇ, ਵੀ ਕੋਈ ਅੱਜ ਦੀ ਨਹੀਂ ਖਰੀਦੀ ਹੋਈ। ਇੱਥੋਂ ਇਆਲੀ ਚੋਂ ਜ਼ਮੀਨਾਂ ਵੇਚ ਕੇ ਅਸੀਂ ਇਹ ਜ਼ਮੀਨਾਂ ਜਿਹੜੀਆਂ ਸਾਰੀਆਂ ਜਿਹੜੀਆਂ, ਕਿਉਂਕਿ ਸਾਰੀ ਜ਼ਮੀਨ ਸਾਡੀ ਇੱਥੇ ਸ਼ਹਿਰ ਦੇ ਵਿੱਚ ਜਿਹੜੀ ਆ ਗਈ ਸੀਗੀ ਇਆਲੀ ਦੀ, ਸੋ ਉਹਦੇ ਚੋਂ ਅੱਗੇ ਜਿਹੜੀਆਂ ਜ਼ਮੀਨਾਂ ਲਈਆਂ ਨੇ। ਠੀਕ ਆ, ਕਲੋਨਾਈਜ਼ਰਾਂ ਨੇ ਬੜੇ ਪਹਿਲਾਂ ਧੱਕੇ ਕੀਤੇ ਕਿਸਾਨਾਂ ਨਾਲ, ਲੇਕਿਨ ਜਦੋਂ ਦੇ ਅਸੀਂ ਇਸ ਲਾਈਨ 'ਚ ਕੰਮ ਕਰ ਰਹੇ ਹਾਂ, ਹਰੇਕ ਜ਼ਿਮੀਂਦਾਰ ਨੂੰ ਅੱਗੇ ਜ਼ਮੀਨ ਵੀ ਲੈ ਕੇ ਦਿੰਦੇ ਹਾਂ, ਉਹਦਾ ਘਰ ਵੀ ਬਣਵਾ ਕੇ ਦਿੰਦੇ ਹਾਂ, ਉਹਨੂੰ ਹਰ ਤਰ੍ਹਾਂ ਦੀ ਉਹਦੀ ਮਦਦ ਕੀਤੀ ਹੈ ਵੀ ਜਿਹਨੇ ਇੱਕ ਵੇਚਿਆ ਉਹਦੇ 8 ਤੋਂ 10 ਕਿੱਲੇ ਬਣ ਜਾਣ। ਤੇ ਤੁਸੀਂ ਕਿਸੇ ਵੀ ਜ਼ਿਮੀਂਦਾਰ ਨੂੰ ਮਿਲ ਲਿਓ ਆ ਕੇ ਕਿ ਉਹਨਾਂ ਦੀ ਕਿੰਨੀ ਕੁ ਹਰ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਮਦਦ ਕੀਤੀ ਗਈ ਆ। ਸੋ ਹੁਣ ਗੱਲ ਅਨੰਤਾ ਇਨਕਲੇਵ ਦੀ ਜਿਹੜੀ ਗੱਲ ਕਰ ਰਹੇ ਆ, ਇਹ ਪਾਲਿਸੀ ਆਈ ਕਾਂਗਰਸ ਵੇਲੇ, ਉਸ ਪਾਲਿਸੀ ਦੀਆਂ ਜੋ ਸ਼ਰਤਾਂ ਸੀਗੀਆਂ ਉਹਦੇ ਮੁਤਾਬਕ, ਕੌਣ ਕਹਿੰਦਾ 200 2015 ਦੇ ਵਿੱਚ ਕਿਹਾ ਵਾ, ਉਸ ਡੇਟ ਤੋਂ ਪਹਿਲਾਂ ਜਿਹੜੀ ਤੁਹਾਡੇ ਸੇਲ ਐਗਰੀਮੈਂਟ ਹੋਏ ਨੇ, ਉਹ ਅਸੀਂ ਉਸ ਟਾਈਮ ਜਦੋਂ ਇਹ ਲਾਇਸੈਂਸ ਮਿਲਿਆ, ਉਦੋਂ ਮੈਂ ਸਰਕਾਰ ਦੇ ਖਿਲਾਫ, ਕਾਂਗਰਸ ਸਰਕਾਰ ਦੇ ਖਿਲਾਫ ਬਾਈ ਇਲੈਕਸ਼ਨ ਲੜ ਕੇ ਹਟਿਆ ਸੀਗਾ ਤੇ ਕਾਂਗਰਸ ਦਾ ਜਿਹੜਾ ਸੀਐਮ ਦਾ ਓਐਸਡੀ ਮੇਰੇ ਖਿਲਾਫ ਚੋਣ ਲੜਿਆ ਸੀਗਾ। ਕੀ ਤੁਸੀਂ ਕੋਈ ਕਮੀ ਹੋਵੇ ਤਾਂ ਤੁਹਾਨੂੰ ਲਾਇਸੈਂਸ ਦੇ ਸਕਦੀ ਹੈ ਸਰਕਾਰ ਕੋਈ? ਹਰ ਚੀਜ਼ ਵੈਰੀਫਾਈ ਹੋਈ ਆ, ਰਿਪੋਰਟਾਂ ਹੋਈਆਂ ਨੇ, ਅਸਟਾਮਾਂ ਦੀਆਂ ਰਿਪੋਰਟਾਂ ਖਜ਼ਾਨਾ ਅਫਸਰ ਦੀਆਂ ਨੇ। ਇਹ ਕਹਿੰਦੇ ਨੇ ਵੀ ਅਸਟਾਮਾਂ ਦੀ ਜ਼ਿਲ੍ਹਾ ਖਜ਼ਾਨਾ ਅਫਸਰ ਦੀ ਰਿਪੋਰਟ ਆਈ ਆ, ਦੇਖ ਲਓ। ਹਰ ਚੀਜ਼ ਵੈਰੀਫਾਈ ਹੋਈ ਹੋਈ ਆ, ਇੱਕ ਨਹੀਂ ਹਰੇਕ ਸਰਕਾਰ ਨੇ ਕੀਤੀ ਆ। ਸੋ ਇਹਦੇ ਤੇ ਜਿਹੜੇ ਦੋਸ਼ ਬਾਰ-ਬਾਰ ਜਿਹੜੇ ਲਾਏ ਜਾ ਰਹੇ ਨੇ, ਗੱਲ ਇੱਥੇ ਕੀਤੀ ਗਈ ਆ ਜਿਹੜੀ ਗੂਗਲ ਦੀ, ਗੂਗਲ 2-2 3-3 ਸਾਲ ਵੀ ਕਈ ਜਗ੍ਹਾ ਅਪਡੇਟ ਨਹੀਂ ਹੁੰਦੀ। ਸਾਤੋਂ ਜੋ ਮੰਗਿਆ ਉਸ ਦਿਨ ਗਲਾਡਾ ਨੇ, ਗਲਾਡਾ ਦੇ ਤਕਰੀਬਨ ਹਰ ਡਿਪਾਰਟਮੈਂਟ ਦੇ ਆਫੀਸਰ, ਇਹਨਾਂ ਦੇ ਐਸਡੀਓ, ਉਹਨਾਂ ਨੇ ਉੱਥੇ ਜਾ ਕੇ ਰਿਪੋਰਟਾਂ ਕੀਤੀਆਂ ਨੇ। ਕੀ ਆਪੋਜੀਸ਼ਨ ਦੀ ਕੋਈ ਕਰ ਸਕਦਾ ਵਾ? ਸੋ ਇਸ ਲਈ ਇਹ ਬਿਲਕੁਲ ਸਾਰੇ ਜਿਹੜੇ ਦੋਸ਼ ਨੇ ਝੂਠੇ ਨੇ। ਕਿਤੇ ਵੀ ਜੇ ਕੋਈ ਇਹ ਜਿਹੜੀ ਇਨਕੁਆਇਰੀ ਕਹਿੰਦੇ ਨਾ ਪੰਜਾਬ ਸਰਕਾਰ ਤੋਂ ਕੀ, ਚਾਹੇ ਸੀਬੀਆਈ ਤੋਂ ਇਨਕੁਆਇਰੀ ਕਰਵਾ ਲੈਣ ਇਹ। ਸੋ ਇਸ ਲਈ ਇਹ ਸਭ ਜਿਹੜੇ ਝੂਠੇ ਦੋਸ਼ ਜਿਹੜੇ ਬਾਰ-ਬਾਰ ਇਹਨਾਂ ਵੱਲੋਂ ਲਾਏ ਜਾ ਰਹੇ ਨੇ, ਤੇ ਇਸ ਗੱਲ ਦੀ ਸਾਨੂੰ ਕੋਈ ਪਰਵਾਹ ਨਹੀਂ। ਡਟ ਕੇ ਅਸੀਂ ਲੈਂਡ ਪੂਲਿੰਗ ਦਾ ਵਿਰੋਧ ਜਿਹੜਾ ਪਹਿਲਾਂ ਵੀ ਕੀਤਾ, ਹੁਣ ਵੀ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਵੀ ਕਰਾਂਗੇ।
ਤੁਸੀਂ ਸੁਣਿਆ ਕਿ ਮਨਪ੍ਰੀਤ ਸਿੰਘ ਇਯਾਲੀ ਨੇ ਸਾਰੀਆਂ ਚੀਜ਼ਾਂ ਦੇ ਜਵਾਬ ਦਿੱਤੇ। ਜਿਹੜਾ ਬੰਟੀ ਰੋਮਾਣਾ ਕਹਿੰਦੇ ਕਿ ਚੁੱਪ ਵੱਟੀ ਹੈ, ਇਹ ਬੰਟੀ ਰੋਮਾਣਾ ਜਾਂ ਤਾਂ ਆਪ ਮਿਸਲੀਡ ਹੋ ਰਹੇ ਨੇ ਜਾਂ ਲੋਕਾਂ ਨੂੰ ਕਰਨ ਲਈ ਝੂਠ ਬੋਲ ਰਹੇ ਨੇ, ਇੰਨੀ ਗੱਲ ਹੀ ਕਹੀ ਜਾ ਸਕਦੀ ਹੈ। ਕਿਉਂਕਿ ਮੈਂ ਲਗਾਤਾਰ ਮਨਪ੍ਰੀਤ ਸਿੰਘ ਇਯਾਲੀ ਦੇ ਫੇਸਬੁੱਕ ਨੂੰ ਵੀ ਚੈੱਕ ਕਰਦੇ ਹਾਂ, ਵੈਸੇ ਵੀ ਉਹਨਾਂ ਨੂੰ ਸਾਰੇ ਲੀਡਰਾਂ ਨੂੰ ਚੈੱਕ ਕਰੀਦਾ, ਪਰ ਜੇਕਰ ਦੇਖੀਏ ਲੈਂਡ ਪੂਲਿੰਗ ਨੀਤੀ ਦੇ ਉੱਤੇ ਜੇਕਰ ਕੁਝ ਪਹਿਲੇ ਕੁਝ ਲੋਕ ਬੋਲੇ, ਕਿਸਾਨ ਆਗੂਆਂ ਤੋਂ ਬਿਨਾਂ ਕੋਈ ਸਿਆਸਤਦਾਨ ਬੋਲੇ, ਤਾਂ ਉਹਨਾਂ ਦੇ ਵਿੱਚ ਮਨਪ੍ਰੀਤ ਸਿੰਘ ਇਯਾਲੀ ਦਾ ਪਹਿਲੇ ਨੰਬਰ ਤੇ ਨਾਂ ਆਉਂਦਾ। ਗਲਮਾਡਾ ਦੇ ਸਾਹਮਣੇ ਲੱਗੇ ਧਰਨੇ ਦੇ ਵਿੱਚ ਲਗਭਗ ਉਹਨਾਂ ਦੀ ਰੋਜ਼ ਸ਼ਿਰਕਤ ਹੁੰਦੀ ਹੈ। ਫਿਰ ਇਹ ਗੱਲ ਕਹਿਣੀ ਕਿ ਉਹਨਾਂ ਨੇ ਚੁੱਪ ਵੱਟ ਲਈ, ਪਤਾ ਨਹੀਂ ਇਹਨਾਂ ਬੰਟੀ ਰੋਮਾਣਾ ਹੋਣਾਂ ਦੇ ਹਿਸਾਬ ਨਾਲ ਚੁੱਪ ਕਿਵੇਂ ਵੱਟੀ ਜਾਂਦੀ ਹੈ ਤੇ ਬੋਲਿਆ ਕਿਵੇਂ ਜਾਂਦਾ ਹੈ। ਤੁਸੀਂ ਤਾਂ ਉਹ ਲੋਕ ਹੋ ਜਿਹੜੇ ਕਿਸਾਨੀ ਅੰਦੋਲਨ ਦੇ ਵੇਲੇ ਮੋਦੀ ਸਰਕਾਰ ਦੀ ਪਿੱਠ ਤੇ ਖੜ ਰਹੇ ਸੀ। ਤੁਸੀਂ ਕਿਵੇਂ ਯਾਨੀ ਕਿ ਮੌਕੇ ਮੌਕੇ ਤੇ ਬਦਲਣ ਵਾਲੇ ਲੋਕ। ਖੈਰ, ਬੰਟੀ ਰੋਮਾਣਾ ਬਾਰੇ ਤਾਂ ਜੋ ਅਕਾਲੀ ਸਫਾ ਦੇ ਵਿੱਚ ਗੱਲਾਂ ਚੱਲਦੀਆਂ ਨੇ ਉਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਜਿਸ ਪ੍ਰਕਾਰ ਦੀ ਖੁਦ ਉਹਨਾਂ ਦੀ ਪਾਰਟੀ ਦੇ ਅੰਦਰ ਉਹਨਾਂ ਬਾਰੇ ਵਿਚਾਰ ਰੱਖੇ ਜਾਂਦੇ ਨੇ, ਬੜੇ ਖਤਰਨਾਕ ਨੇ। ਪਰ ਬੰਟੀ ਰੋਮਾਣਾ ਨੂੰ ਲੋਕਾਂ ਨੂੰ ਮਿਸਲੀਡ ਨਹੀਂ ਕਰਨਾ ਚਾਹੀਦਾ। ਤੱਥ ਅੱਜ ਕੱਲ੍ਹ ਲੁਕੇ ਹੋਏ ਨਹੀਂ ਹੈ। ਜ਼ਰੂਰੀ ਨਹੀਂ ਕਿ ਕੋਈ ਪੱਤਰਕਾਰ ਕੋਈ ਅਖਬਾਰ ਕੱਢ ਕੇ ਤੱਥ ਲਿਆਊ ਤੇ ਤਾਂ ਹੀ ਲੋਕਾਂ ਨੂੰ ਪਤਾ ਲੱਗੇ। ਲੋਕ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਨੇ, ਹਰ ਰੋਜ਼ ਦੇਖਦੇ ਨੇ ਕੌਣ ਕੀ ਕਰ ਰਿਹਾ ਹੈ, ਕਿੱਥੇ ਜਾ ਰਿਹਾ ਹੈ, ਕਿਹਨੂੰ ਕਿਸ ਚੀਜ਼ ਦਾ ਵਿਰੋਧ ਕਰ ਰਿਹਾ ਹੈ, ਕਿਸ ਦੇ ਸਮਰਥਨ 'ਚ ਖੜ ਰਿਹਾ। ਘੱਟੋ ਘੱਟ ਇਹ ਤੱਥ ਤਾਂ ਨਾ ਮਿਸਲੀਡ ਕਰੋ। ਬਾਕੀ ਜਿਹੜੇ ਦੂਜੇ ਤੱਥ ਨੇ ਉਹਨਾਂ ਬਾਰੇ ਤਾਂ ਮਨਪ੍ਰੀਤ ਸਿੰਘ ਇਯਾਲੀ ਨੇ ਜਵਾਬ ਦੇ ਦਿੱਤਾ। ਉਹ ਫੈਸਲਾ ਹੁਣ ਤੁਸੀਂ ਕਰਨਾ ਹੈ ਕਿ ਬੰਟੀ ਰੋਮਾਣਾ ਸੱਚਾ ਹੈ ਕਿ ਮਨਪ੍ਰੀਤ ਇਯਾਲੀ ਸੱਚਾ ਹੈ। ਪਰ ਘੱਟੋ ਘੱਟ ਜਿਹੜਾ ਹੁਣ ਤੰਤਰ ਚੱਲ ਰਿਹਾ, ਹਾਈਬ੍ਰਿਡ ਰਜੀਮ ਦਾ ਜਿਹੜਾ ਦੌਰ ਹੈ, ਇਸ ਦੌਰ ਦੇ ਵਿੱਚ ਹਰ ਕੋਈ ਆਪਣੇ ਆਪ ਨੂੰ ਸਿਆਣਾ ਸਮਝਦਾ, ਹਰ ਕੋਈ ਆਪਣੇ ਆਪ ਨੂੰ ਐ ਸਮਝਦਾ ਕਿ ਮੇਰੇ ਕੋਲੇ ਦੂਜੇ ਨਾਲੋਂ ਵਧੇਰੇ ਜਾਣਕਾਰੀ ਹੈ, ਤੇ ਜਾਂ ਇਹ ਸਮਝਦਾ ਕਿ ਮੈਂ ਸਾਹਮਣੇ ਵਾਲੇ ਨੂੰ ਝੂਠ ਬੋਲ ਕੇ ਪਾਗਲ ਬਣਾ ਲੂੰਗਾ। ਬੰਟੀ ਰੋਮਾਣਾ ਨੇ ਜਿਹੜਾ ਇਲਜ਼ਾਮ ਲਾਇਆ ਮਨਪ੍ਰੀਤ ਸਿੰਘ ਇਯਾਲੀ ਦੇ ਉੱਤੇ ਕਿ ਉਹਨਾਂ ਨੇ ਚੁੱਪ ਵੱਟ ਲਈ ਹੈ, ਇਹ ਉਸੇ ਚੋਂ ਹੀ ਨਿਕਲਦੀ ਹੋਈ ਚੀਜ਼ ਹੈ।